ਗਿਆਨ ਧਿਆਨ ਕੁਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਜਾਹੀ ਕੁਲ ਤੇ ਪ੍ਰਗਟ ਹੋਏ, ਤਾਹੀ ਕੁਲ ਕੋ ਨਾਮ। ਪੌਂਦਾ ਦਸ ਗਰਿੰਡ ਕੋ ਮੇਰੀ ਹੈ ਪ੍ਰਣਾਮ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਇੱਕ ਧਾਰਨ ਪੜ੍ਹਨ ਲੱਗਾ, ਸਾਰੇ ਪੜ੍ਹੋ, ਸਾਰਿਆਂ ਦੀ ਹਾਜ਼ਰੀ ਲੱਗ ਜੇਗੀ। ਬਸ ਦੋ ਚਾਰ ਮਿੰਟ 'ਚ ਸਮਾਪਤੀ ਕਰ ਦੇਣੀ। ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ। ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ।
ਚਾਰ ਪਦਾਰਥ ਲੈ ਸੇਵਾ ਕਰ ਲੈ ਸਾਧੂਆਂ ਦੀ। ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ।
ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ। ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ।
ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ। ਜੇ ਤੂੰ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ।
ਚਾਰ ਪਦਾਰਥ ਜੇ ਕੋ ਮੰਗੈ, ਸਾਧਨਾ ਕੀ ਸੇਵਾ ਲਾਗੈ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਜੇ ਤੂੰ ਚਾਰ ਪਦਾਰਥ ਲੈਣੇ ਤੇ ਸਾਧੂਆਂ ਦੀ ਸੰਗਤ ਕਰ। ਸਾਧ ਸੰਗਤ ਜੀ, ਜਿੱਥੇ ਅਸੀਂ ਸੰਸਾਰੀ ਪਦਾਰਥ ਮੰਗਦੇ ਹਾਂ, ਇੱਥੇ ਇੱਕ ਹੋਰ ਚੀਜ਼ ਮੰਗਣ ਵਾਲੀ ਹੈ ਜਿਹੜੀ ਅਸੀਂ ਭੁੱਲ ਗਏ ਹਾਂ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਦੀ ਭੁੱਖ। ਇੱਕ ਹਰਭਜਨ ਸਿੰਘ ਜੋਗੀ ਹੋਏ ਨੇ, ਉਹਨਾਂ ਨੇ ਤਿੰਨ ਲੱਖ ਗੋਰਿਆਂ ਨੂੰ ਅਮਰੀਕਾ ਵਿੱਚ ਸਿੱਖੀ ਸਜਾਈ। ਉਹ ਕਹਿੰਦੇ ਨੇ, ਮੈਂ ਛੋਟਾ ਹੁੰਦਾ ਸੀ ਜਦੋਂ ਮੇਰੀ ਦਾਦੀ ਨੇ ਦੁੱਧ ਰਿੜਕਣਾ ਤੇ ਨਾਲ ਨਾਮ ਸਿਮਰਨ ਕਰਦੇ ਰਹਿਣਾ। ਇਹ ਸਾਧ ਸੰਗਤ ਜੀ ਸਾਡੀ ਪੁਰਾਣੀ ਵਿਰਾਸਤ ਸੀ ਜਿਹੜੀ ਹੁਣ ਖੁੱਸ ਗਈ ਏ। ਪੁਰਾਣੀਆਂ ਮਾਈਆਂ ਨੇ ਸਵੇਰੇ ਇਸ਼ਨਾਨ ਸਣੀ ਗੇਛੀ ਕਰਕੇ ਚੌਂਕੇ ਵਿੱਚ ਆ ਕੇ ਰਸਾਂ ਨਾਲ ਭਜਨ ਕਰਨਾ, ਦੁੱਧ ਰਿੜਕਣਾ, ਸਾਧ ਸੰਗਤ ਜੀ ਉਹ ਫਿਰ ਅੰਮ੍ਰਿਤ ਬਣ ਜਾਂਦਾ ਸੀ। ਲੰਗਰ ਵਿੱਚ ਜੇ ਬੀਬੀਆਂ ਇਸ਼ਨਾਨ ਕਰਕੇ ਨਾਲੇ ਸਿਮਰਨ ਕਰਨ ਤੇ ਫਿਰ ਕੀ ਹੁੰਦਾ ਸਾਧ ਸੰਗਤ ਜੀ, ਜਿਹੜਾ ਪ੍ਰਸ਼ਾਦਾ ਤਿਆਰ ਹੋ ਜਾਂਦਾ ਉਹ ਅੰਮ੍ਰਿਤ ਬਣ ਜਾਂਦਾ। ਤੇ ਜਿਹੜਾ ਬੱਚਾ ਪਰਿਵਾਰ ਜੀ ਸਕਦਾ ਉਹਦੇ 'ਚ ਸਿੱਖੀ ਆਉਂਦੀ ਏ। ਉਹ ਚੀਜ਼ ਹੌਲੀ ਹੌਲੀ ਜਾਣ ਕਰਕੇ ਫਰਕ ਪੈ ਗਿਆ। ਮਹਾਰਾਜ ਕਹਿੰਦੇ ਨੇ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੇ ਸਦ ਗਾਵੈ। ਜੇ ਕੋ ਆਪਣੀ ਸ਼ੋਭਾ ਲੋੜੈ, ਸਾਧ ਸੰਗ ਇਹ ਹਉਮੈ ਛੋੜੈ। ਜੇ ਕੋ ਜਨਮ ਮਰਨ ਤੇ ਡਰੈ, ਸਾਜਨਾ ਕੀ ਸਰਨੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਾਸਾ। ਸਾਧ ਸੰਗਤ ਜੀ, ਇਹ ਜ਼ਿੰਦਗੀ ਜਿਹੜੀ ਏ ਥੋੜੇ ਸਮੇਂ ਵਾਸਤੇ ਮਿਲੀ ਏ। ਮਹਾਰਾਜ ਕਹਿੰਦੇ ਰਾਮ ਗਿਓ ਰਾਮਣ ਗਿਓ ਜਾਂ ਕਾ ਬਹੁ ਪਰਵਾਰ, ਕਹੋ ਨਾਨਕ ਥਿਰ ਕੁਛ ਨਹੀਂ ਸੁਪਨੇ ਜਿਉ ਸੰਸਾਰ। ਇਹ ਸੁਪਨੇ ਵਿੱਚ ਅਸੀਂ ਬੈਠੇ ਹਾਂ, ਥੋੜੇ ਸਮੇਂ ਦੀ ਜ਼ਿੰਦਗੀ ਏ। ਇੱਥੇ ਮਹਾਰਾਜ ਕਹਿੰਦੇ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਕਹੋ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਪੀਤ। ਮਹਾਰਾਜ ਕਹਿੰਦੇ ਨਾਮ ਰਿਓ ਸਾਧੂ ਰਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਸ ਜਗਤ ਮੈਂ ਕਿਨ ਜਪਿਓ ਗੁਰਮੰਤ। ਤੋ ਇਹ ਸਾਧ ਸੰਗਤ ਜੀ ਅਖੀਰ 'ਚ ਇਹੀ ਅਰਜ਼ ਕਰਾਂਗਾ, ਜਿੱਥੇ ਦੁਨੀਆ ਦੇ ਪਦਾਰਥ ਮੰਗਦੇ ਹੋ, ਗੁਰੂ ਕੋਲੋਂ ਸਿਮਰਨ ਦੀ ਦਾਤ ਮੰਗਿਆ ਕਰੋ, ਨਾਮ ਦੀ ਦਾਤ ਮੰਗਿਆ ਕਰੋ, ਬੰਦਗੀ ਮੰਗਿਆ ਕਰੋ, ਕਿਉਂਕਿ ਇਹ ਬੰਦਗੀ ਸਿਮਰਨ ਨੇ ਜਿਹਨੇ ਅਖੀਰ ਦੇ ਵਿੱਚ ਸਹਾਈ ਹੋਣਾ। ਸੋ ਇੰਨੀਆਂ ਹੀ ਅਰਜ਼ਾਂ ਪ੍ਰਵਾਨ ਕਰਨੀਆਂ, ਬੇਅੰਤ ਭੁੱਲਾਂ ਹੋਈਆਂ ਸਾਧ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ।